ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ। ਡਾਕਟਰ ਬੀਐਸਕੇ ਦੀਆਂ ਕੁਝ ਦਵਾਈਆਂ ਨੇ ਦੋਸਤੋ, ਜਿਹੜੀਆਂ ਮੰਨ ਲਓ ਡਾਕਟਰ ਕਈ ਵਾਰ ਲੇਟ ਹੋ ਜਾਂਦਾ ਜਾਂ ਨਹੀਂ ਪਹੁੰਚਦਾ ਜਾਂ ਦੂਰ ਦੁਰਾਡੇ ਇਲਾਕਿਆਂ 'ਚ ਨਹੀਂ ਪਹੁੰਚਿਆ ਜਾਂਦਾ, ਉਹਦੇ ਵਾਸਤੇ ਤਾਂ ਸਸਤੇ ਰੇਟ ਦੇ ਵਿੱਚ ਵਧੀਆ ਤੁਹਾਡੇ ਪਸ਼ੂ ਨੂੰ ਕਵਰ ਕਰਨ ਵਾਸਤੇ ਉਹਨਾਂ ਦੇ ਬਾਰੇ ਜਾਣਕਾਰੀ ਦਿੰਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤਾਂ ਕਿ ਸਾਰਿਆਂ ਤੱਕ ਪਹੁੰਚ ਜੇ, ਤੇ ਵੀਡੀਓ ਦੇ ਉੱਪਰ ਤੁਹਾਨੂੰ ਕੰਟੈਕਟ ਨੰਬਰ ਵੀ ਦੇਵਾਂਗੇ ਬੀਐਸਕੇ ਵਾਲਿਆਂ ਦਾ, ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ। ਬਾਕੀ ਇਹਨਾਂ ਦਾ ਹਰੇਕ ਸੀਸੀ ਦੇ ਉੱਪਰ ਕੰਟੈਕਟ ਹੁੰਦਾਗਾ, ਠੀਕ ਹੈ ਨਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਪੰਜ ਨੰਬਰ ਦਵਾਈ ਦੀ। ਪੰਜ ਨੰਬਰ ਦਵਾਈ ਆ ਦੋਸਤੋ ਜਿਹੜੀ ਇਹ ਫੀਵਰ ਵਾਸਤੇ ਆ। ਅੱਜ ਕੱਲ੍ਹ ਗਰਮੀ ਹੋਣ ਕਰਕੇ ਜ਼ਿਆਦਾਤਰ ਪਸ਼ੂਆਂ ਨੂੰ ਹਾਈ ਫੀਵਰ ਹੁੰਦਾ, ਕੋਈ ਕਹਿੰਦਾ ਇੱਕ ਸੌ ਪੰਜ ਹੋ ਗਿਆ, ਕੋਈ ਕਹਿੰਦਾ ਇੱਕ ਸੌ ਛੇ ਹੋ ਗਿਆ, ਕੋਈ ਤਾਂ ਅੱਠ ਤੱਕਰ ਵੀ ਵਗ ਜਾਂਦਾ। ਤਾਂ ਉਹਨੂੰ ਕਵਰ ਕਰਨ ਵਾਸਤੇ ਦੋਸਤੋ ਇਹ ਜਿਹੜੀ ਪੰਜ ਨੰਬਰ ਦਵਾਈ ਆ, ਇਹ ਦਿਨ ਦੇ ਵਿੱਚ ਵੀਹ ਵੀਹ ਐਮ ਐਲ ਤੁਸੀਂ ਪੰਜ ਵਾਰੀ ਦੇਣੀ ਆ, ਠੀਕ ਆ। ਜ਼ਿਆਦਾਤਰ ਥਲੇਰੀਏ ਦੀਆਂ ਗੰਢਾਂ ਹੁੰਦੀਆਂ ਨੇ ਪਸ਼ੂ ਦੇ, ਉਹਨਾਂ ਕਰਕੇ ਬੁਖਾਰ ਹੁੰਦਾ। ਪਸ਼ੂਆਂ ਵਿੱਚ ਥਲੇਰੀਏ ਰੋਗ ਦੀ ਰੋਕਥਾਮ ਲਈ ਮੰਨ ਲਓ ਤੇ ਕਲੀਅਰ ਕਰਨ ਵਾਸਤੇ ਥਲੇਰੀਏ ਨੂੰ ਇਹ ਦਵਾਈ ਆ ਪੱਚੀ ਨੰਬਰ। ਇੱਕ ਪੰਜ ਨੰਬਰ ਹੈ, ਇੱਕ ਪੱਚੀ ਨੰਬਰ ਆ। ਇਹ ਦਵਾਈਆਂ ਤੁਸੀਂ ਦੋਨੇ ਇਕੱਠੀਆਂ ਵੀ ਦੇ ਸਕਦੇ ਹੋ ਜਾਂ ਪੰਜ ਸੱਤ ਮਿੰਟ ਦਾ ਫਰਕ ਪਾ ਕੇ ਦੇ ਸਕਦੇ ਹੋ। ਦੋਨਾਂ ਚੋਂ ਵੀਹ ਵੀਹ ਐਮ ਐਲ ਦੇਣੀ ਆ ਦਿਨ 'ਚ ਪੰਜ ਵਾਰੀ, ਠੀਕ ਆ। ਦੋ ਕੁ ਦਿਨ ਦਵਾਈ ਇਸੇ ਤਰ੍ਹਾਂ ਦਿਓ ਤੇ ਉਸ ਤੋਂ ਬਾਅਦ ਤੁਸੀਂ ਤਿੰਨ ਟਾਈਮ ਕਰ ਦਿਓ, ਫਿਰ ਚੌਥੇ ਦਿਨ ਦੋ ਟਾਈਮ ਕਰਕੇ ਪੰਜਵੇਂ ਦਿਨ ਤੱਕ ਇਹਨੇ ਨਿਬੜ ਜਾਣਾ, ਉਦੋਂ ਤੱਕ ਤੁਹਾਡੇ ਪਸ਼ੂ ਨੇ ਕਵਰ ਹੋ ਜਾਣਾ। ਦੂਜੀ ਗੱਲ, ਇਹ ਦਵਾਈਆਂ ਜਦੋਂ ਦਿੰਨੇ ਆਪਾਂ ਫੀਵਰ ਹੁੰਦਾ ਤਾਂ ਪਸ਼ੂ ਦੀ ਭੁੱਖ ਮਰਦੀ ਆ, ਉਹਦੇ ਵਾਸਤੇ ਤੁਹਾਡੇ ਕੋਲੇ ਇਹ ਦਵਾਈ ਆ ਛੇ ਨੰਬਰ, ਠੀਕ ਆ। ਛੇ ਨੰਬਰ ਦੀ ਜਿਹੜੀ ਦਵਾਈ ਆ ਤੁਹਾਡੇ ਪਸ਼ੂ ਦੀ ਭੁੱਖ ਨੂੰ ਬਰਕਰਾਰ ਰੱਖੂਗੀ, ਭੁੱਖ ਵਧੀਆ ਲੱਗਦੀ ਰਹੇ ਪਸ਼ੂ ਨੂੰ, ਠੀਕ ਹੈ ਨਾ, ਭੁੱਖ ਨਾ ਮਰੇ। ਜੇਕਰ ਪਸ਼ੂ ਖਾਂਦਾ ਪੀਂਦਾ ਰਹੂਗਾ ਦੋਸਤੋ, ਇਹਦੀ ਡੋਜ਼ ਵੀ ਜਾਂ ਤਾਂ ਤੁਸੀਂ ਤੀਹ ਤੀਹ ਐਮ ਐਲ ਦਿਨ 'ਚ ਤਿੰਨ ਵਾਰੀ ਦੇ ਦਿਓ ਜਾਂ ਵੀਹ ਵੀਹ ਐਮ ਐਲ ਦਿਨ 'ਚ ਪੰਜ ਵਾਰੀ ਦੇ ਦਿਓ, ਠੀਕ ਆ। ਇਹਦੇ ਨਾਲ ਤੁਹਾਡਾ ਪਸ਼ੂ ਖਾਣਾ ਪੀਣਾ ਸਟਾਰਟ ਕਰ ਦੂ। ਨਾਲ ਆ ਗਈ ਇਮਿਊਨਿਟੀ ਵਾਸਤੇ ਛੱਬੀ ਨੰਬਰ ਦਵਾਈ, ਤੇ ਐਵੇਂ ਜੇਕਰ ਦੋਸਤੋ ਇਹਨੂੰ ਵੀ ਪੰਜ ਵਾਰੀ ਦਿਨ 'ਚ ਦੇ ਸਕਦੇ ਹੋ। ਪਹਿਲੇ ਤਿੰਨ ਦਿਨ ਜਾਣੀ ਇੱਕ ਦਿਨ ਪੰਜ ਵਾਰੀ ਦੇ ਦਿਓ, ਦੋ ਦਿਨ ਉਸ ਤੋਂ ਬਾਅਦ ਤੁਸੀਂ ਤਿੰਨ ਵਾਰੀ ਕਰ ਦਿਓ, ਫਿਰ ਦੋ ਵਾਰੀ ਕਰਕੇ ਬੰਦ ਕਰ ਦਿਓ। ਐਸੇ ਤਰ੍ਹਾਂ ਆ ਲਿਵ ਡੀ ਐਸ ਆ ਜਿਹੜਾ ਪ੍ਰੋਡਕਟ ਆ ਲਿਵ ਡੀ ਐਸ, ਇਹ ਸੌ ਐਮ ਐਲ ਸਵੇਰੇ, ਸੌ ਸ਼ਾਮ ਨੂੰ, ਤੇ ਜਦੋਂ ਦਿਓਗੇ ਦੋਸਤੋ ਤੁਹਾਡੇ ਪਸ਼ੂ ਦਾ ਬੁਖਾਰ ਵੀ ਟੁੱਟੂਗਾ। ਜਿਹੜੇ ਪਸ਼ੂਆਂ ਦਾ ਖੂਨ ਘਟਿਆ ਉਹ ਖੂਨ ਵੀ ਬਣੂਗਾ। ਖੂਨ ਬਣਨ ਦਾ ਕੀ ਕਾਰਨ ਹੁੰਦਾ, ਖੂਨ ਘਟਦਾ ਕਿਉਂ ਆ? ਪਸ਼ੂ ਖਾਣਾ ਘਟਾ ਜਾਂਦਾ ਬੁਖਾਰ ਕਰਕੇ। ਜੇ ਬੁਖਾਰ ਦਾ ਇਲਾਜ ਆਪਾਂ ਨੇ ਇਹਦੇ ਰਾਹੀਂ ਕਰ ਲਿਆ, ਦੋ ਦਵਾਈਆਂ ਰਾਹੀਂ, ਠੀਕ ਹੈ ਨਾ, ਉਸ ਤੋਂ ਬਾਅਦ ਆ ਭੁੱਖ ਵਾਲੀ ਦਵਾਈ ਦੇਤੀ, ਇਹਦੇ ਨਾਲ ਲੀਵਰ ਦਾ ਹੋ ਗਿਆ, ਤਾਂ ਇਹਦੇ ਨਾਲ ਵੀ ਲੀਵਰ ਦਾ ਹੋ ਗਿਆ, ਤਾਂ ਭੁੱਖ ਸਹੀ ਲੱਗਣ ਲੱਗ ਗਈ, ਖਾਣ ਪੀਣ ਸਹੀ ਲੱਗ ਗਿਆ, ਤਾਂ ਉਹਦਾ ਖੂਨ ਵੀ ਵਧੂਗਾ ਤੇ ਤੁਹਾਡੇ ਪਸ਼ੂ ਦਾ ਦੁੱਧ ਵੀ ਵਧੂਗਾ।
ਤਾਂ ਇਹਦੇ ਨਾਲ ਤੁਹਾਡੇ ਸਾਰੇ ਸੁਧਾਰ ਹੋਣੇ ਆ ਦੋਸਤੋ, ਠੀਕ ਹੈ ਨਾ? ਇਹਨਾਂ ਨੂੰ ਵਰਤ ਸਕਦੇ ਹੋ। ਬਾਕੀ ਜਿਹੋ ਜਿਹੀ ਵੀ ਦਵਾਈ ਦੇ ਤੁਹਾਨੂੰ ਰਿਜ਼ਲਟ ਮਿਲਦੇ ਆ, ਇਹਦੇ ਥੱਲੇ ਕਮੈਂਟ ਕਰ ਦਿਆ ਕਰੋ, ਕਿਉਂਕਿ ਕਮੈਂਟਾਂ ਤੋਂ ਪਤਾ ਲੱਗਦਾ। ਪਰ ਇਹ ਨਾ ਹੋਵੇ ਵੀ ਬੰਦੇ ਨੇ ਥੋੜੀ ਜਿਹੀ ਦਵਾਈ ਦੇਤੀ ਜਾਂ ਨਾ ਦਿੱਤੀ ਟਾਈਮ ਤੇ, ਤੇ ਉਸ ਤੋਂ ਬਾਅਦ ਕਮੈਂਟ ਕਰਦੇ ਕਿ ਸਾਨੂੰ ਤਾਂ ਰਿਜ਼ਲਟ ਨਹੀਂ ਮਿਲੇ ਜੀ। ਦੇਖੋ, ਸਾਰੇ ਕਿਤੇ ਸੌ ਪਰਸੈਂਟ ਰਿਜ਼ਲਟ ਕਿਸੇ ਵੀ ਦਵਾਈ ਦੇ ਨਹੀਂ ਮਿਲਦੇ ਹੁੰਦੇ। ਜਿਹਦੇ ਪਝੱਤਰ ਪਰਸੈਂਟ ਰਿਜ਼ਲਟ ਮਿਲ ਜਾਣ, ਉਹ ਦਵਾਈ ਬਹੁਤ ਵਧੀਆ ਹੁੰਦੀ ਆ, ਠੀਕ ਹੈ ਨਾ? ਤਾਂ ਇੰਨੇ ਕੁ ਰਿਜ਼ਲਟ ਹੀ ਮਿਲਣੇ ਹੁੰਦੇ ਆ। ਜੇ ਬੰਦੇ ਨੂੰ ਆਪਾਂ ਦਾਖਲ ਕਰਦੇ ਹਾਂ ਹਸਪਤਾਲ 'ਚ, ਤਾਂ ਵੀ ਓਨੇ ਰਿਜ਼ਲਟ ਨਹੀਂ ਮਿਲਦੇ। ਬਾਕੀ ਡਾਕਟਰ ਬੀਐਸਕੇ ਵਾਲੇ ਜਿਹੜੇ ਹੈਗੇ ਆ, ਇਹ ਸਾਡੇ ਮਿੱਤਰ ਨੇ ਬਹੁਤ ਵਧੀਆ। ਚੀਮਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਨਾਲ, ਚੀਮਾ ਕਹਿ ਸਕਦੇ ਹਾਂ ਆਪਾਂ, ਦਿਉਣ ਚੀਮਾ ਆਉਂਦਾ ਨਕਸ਼ੇ ਦੇ ਉੱਪਰ ਭਰਿਆ, ਸੁਨਾਮ ਦੇ ਕੋਲ ਆ ਇਹ, ਮੇਨ ਭੀਖੀ ਤੋਂ ਸੁਨਾਮ ਵਾਲੇ ਰੋਡ ਤੇ ਆ। ਉਹਦੇ ਨਾਲ ਗੁਰਦੁਆਰਾ ਸਾਹਿਬ ਨੇ ਵੱਡਾ, ਉੱਥੇ ਗੁਰਦੁਆਰੇ ਸਾਹਿਬ ਦੇ ਜਿਹੜਾ ਅੰਦਰ ਗੇਟ ਆ, ਉਹਦੇ ਤੇ ਇਹਨਾਂ ਦੀ ਦੁਕਾਨ ਆ। ਉੱਥੋਂ ਆ ਕੇ ਤੁਸੀਂ ਦਵਾਈਆਂ ਲਿਜਾ ਵੀ ਸਕਦੇ ਹੋ, ਪੁੱਛ ਵੀ ਸਕਦੇ ਹੋ, ਰਾਏ ਵੀ ਲੈ ਸਕਦੇ ਹੋ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ। ਇਹਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਭਰਾਵਾਂ ਤੱਕ ਵੀਡੀਓ ਪਹੁੰਚ ਜੇ ਤਾਂ ਕਿਸੇ ਦੇ ਪਸ਼ੂ ਦਾ ਫਾਇਦਾ ਹੋ ਜੇ। ਧੰਨਵਾਦ ਆ ਜੀ ਸਾਰੇ ਭਰਾਵਾਂ ਦਾ। ਬਾਕੀ ਨੰਬਰ ਆਪਾਂ ਉੱਪਰ ਦੇਵਾਂਗੇ ਵੀਡੀਓ ਦੇ, ਉੱਥੋਂ ਤੁਸੀਂ ਡਾਇਲ ਕਰ ਸਕਦੇ ਹੋ ਤੇ ਗੱਲ ਕਰ ਸਕਦੇ ਹੋ ਉਹਨਾਂ ਨਾਲ।